ਮੌਡੀਫਾਈ ਵਾਹਨਾਂ ਨੂੰ ਲੈ ਕੇ ਕੋਰਟ ਨੇ ਵੱਡਾ ਫੈਸਲਾ ਸੁਣਾਇਆ, ਕੁਦਰਤ ਨੇ ਕਹਿਰ ਮਚਾ ਰੱਖਿਆ ਹੈ। ਦੋਵੇਂ ਖਬਰਾਂ ਦਾ ਸਾਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੂਬੇ 'ਚ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ ਮੋਡੀਫਾਈ ਵਾਹਨਾਂ ਖਿਲਾਫ ਆਪਣੇ ਪੁਰਾਣੇ ਹੁਕਮਾਂ ਦੀ ਅਣਦੇਖੀ ਤੇ ਪੰਜਾਬ ਸਰਕਾਰ ਦੇ ਚਾਰ ਸੀਨੀਅਰ ਅਧਿਕਾਰੀਆਂ ਤੇ ਸਖਤੀ ਦਿਖਾਈ ਹੈ। ਅਦਾਲਤ ਨੇ ਪਾਇਆ ਕਿ ਨਾ ਤਾਂ ਸਮੇਂ ਤੇ ਜਵਾਬ ਦਾਖਲ ਹੋਇਆ ਤੇ ਨਾ ਹੀ ਪਹਿਲਾਂ ਲਗਾਏ ਗਏ ਜੁਰਮਾਨੇ ਦਾ ਪਾਲਣ ਕੀਤਾ ਗਿਆ। ਮਾਮਲੇ ਦੀ ਸੁਣਵਾਈ ਕਰਦੇ ਹੋਏ ਜਸਟਿਸ ਸੁਦੀਪਤੀ ਸ਼ਰਮਾ ਨੇ ਕਿਹਾ ਕਿ ਅਧਿਕਾਰੀਆਂ ਦਾ ਰਵੱਈਆ ਅਦਾਲਤੀ ਹੁਕਮਾਂ ਪ੍ਰਤੀ ਅਣਦੇਖੀ ਤੇ ਗੈਰ ਸੰਵੇਦਨਸ਼ੀਲਤਾ ਦਿਖਾਉਂਦਾ। ਅਦਾਲਤ ਦੇ ਸਾਹਮਣੇ ਪੇਸ਼ ਤਿੰਨ ਰਿਪੋਰਟਾਂ ਦੇ ਵਿੱਚ ਵੱਖ-ਵੱਖ ਤੱਤ ਸਨ, ਜਿਨ੍ਹਾਂ ਨੂੰ ਜੱਜ ਨੇ ਸਧਾਰਨ ਪ੍ਰਸ਼ਾਸਨਿਕ ਅਸੰਗਤੀ ਨਹੀਂ ਬਲਕਿ ਅਦਾਲਤ ਦਾ ਸਪਸ਼ਟ ਨਿਰਾਦਰ ਦੱਸਿਆ। ਇਸ ਮਾਮਲੇ 'ਚ ਜਿਨ੍ਹਾਂ ਚਾਰ ਅਧਿਕਾਰੀਆਂ ਤੇ ਕਾਰਵਾਈ ਦੀ ਤਲਵਾਰ ਲਟਕੀ, ਉਹਨਾਂ 'ਚ ਗੌਰਵ ਯਾਦਵ ਡੀਜੀਪੀ ਪੰਜਾਬ, ਪ੍ਰਦੀਪ ਕੁਮਾਰ ਆਈਏਐਸ ਸਕੱਤਰ ਟਰਾਂਸਪੋਰਟ ਵਿਭਾਗ, ਮਨੀਸ਼ ਕੁਮਾਰ ਸਟੇਟ ਟਰਾਂਸਪੋਰਟ ਕਮਿਸ਼ਨਰ ਤੇ ਜਤਿੰਦਰ ਜੌਰਵਾਲ ਡਿਪਟੀ ਕਮਿਸ਼ਨਰ ਸੰਗਰੂਰ ਸ਼ਾਮਿਲ ਨੇ। ਇਹ ਕਾਰਵਾਈ ਸ਼ਹੀਦ ਭਗਤ ਸਿੰਘ ਮਨੀ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਦੀ ਹੁਕਮ ਅਦੂਲੀ ਪਟੀਸ਼ਨ ਤੇ ਹੋਈ ਹੈ, ਜੋ ਹਾਈ ਕੋਰਟ ਦੇ ਵੀਹ ਸਤੰਬਰ ਦੋ ਹਜ਼ਾਰ ਤੇਈ ਦੇ ਉਸ ਹੁਕਮ ਤੇ ਅਮਲ ਨਾ ਹੋਣ ਨਾਲ ਸੰਬੰਧਿਤ ਹੈ, ਜਿਸ 'ਚ ਮੋਟਰ ਵਹੀਕਲ ਐਕਟ ਉੱਨੀ ਸੌ ਅਠਾਸੀ ਤਹਿਤ ਨਾਜਾਇਜ਼ ਮੋਡੀਫਾਈਡ ਵਾਹਨਾਂ ਤੇ ਰੈਗੂਲਰ ਤੇ ਅਸਰਦਾਰ ਕਾਰਵਾਈ ਦੇ ਨਿਰਦੇਸ਼ ਦਿੱਤੇ ਗਏ ਸਨ। ਅਦਾਲਤ ਨੇ ਕਿਹਾ ਕਿ ਚਾਰਾਂ ਅਧਿਕਾਰੀਆਂ ਨੇ ਹੁਣ ਤੱਕ ਹੁਕਮ ਤੇ ਅਮਲ ਦਾ ਹਲਫੀਆ ਬਿਆਨ ਤੱਕ ਦਾਖਲ ਨਹੀਂ ਕੀਤਾ। ਇਸ ਆਧਾਰ ਤੇ ਕੋਰਟ ਨੇ ਚਾਰਾਂ ਅਫਸਰਾਂ ਤੇ ਕੁੱਲ ਦਸ ਲੱਖ ਰੁਪਏ ਦਾ ਜੁਰਮਾਨਾ ਲਗਾਉਣ ਦਾ ਹੁਕਮ ਦਿੱਤਾ ਹੈ, ਜਿਹੜੇ ਉਹਨਾਂ ਦੀ ਨਿੱਜੀ ਤਨਖਾਹ 'ਚ ਬਰਾਬਰ ਬਰਾਬਰ ਕੱਟ ਕੇ ਪੰਜਾਬ ਮੁੱਖ ਮੰਤਰੀ ਰਾਹਤ ਕੋਸ਼ 'ਚ ਜਮ੍ਹਾਂ ਕਰਵਾਉਣੇ ਸਨ। ਕੋਰਟ ਨੇ ਕਿਹਾ ਕਿ ਇਹ ਵਿਹਾਰ ਜ਼ਿੰਮੇਵਾਰੀ ਤੋਂ ਬਚਣ ਵਰਗਾ ਹੈ ਤੇ ਜੇਕਰ ਅਗਲੀ ਸੁਣਵਾਈ ਤੱਕ ਅਮਲ ਨਾ ਹੋਇਆ ਤਾਂ ਹੁਕਮ ਅਦੂਲੀ ਕਾਨੂੰਨ ਤਹਿਤ ਸਖਤ ਕਾਰਵਾਈ ਕੀਤੀ ਜਾਵੇਗੀ। ਜੁਰਮਾਨਾ ਹੁਕਮ ਪਾਸ ਹੋਣ ਤੋਂ ਬਾਅਦ ਪੰਜਾਬ ਦੇ ਐਡਵੋਕੇਟ ਜਨਰਲ ਖੁਦ ਅਦਾਲਤ 'ਚ ਹਾਜ਼ਰ ਹੋਏ ਤੇ ਅਧਿਕਾਰੀਆਂ ਵੱਲੋਂ ਲਿਖਤੀ ਮਾਫੀਨਾਮਾ ਪੇਸ਼ ਕੀਤਾ। ਉਹਨਾਂ ਨੇ ਕੋਰਟ ਨੂੰ ਬੇਨਤੀ ਕੀਤੀ ਕਿ ਜੁਰਮਾਨਾ ਹਟਾ ਕੇ ਨਿਰਦੇਸ਼ਾਂ ਤੇ ਅਮਲ ਲਈ ਥੋੜਾ ਸਮਾਂ ਦਿੱਤਾ ਜਾਵੇ। ਅਦਾਲਤ ਨੇ ਬੇਨਤੀ ਸਵੀਕਾਰ ਕਰਦੇ ਹੋਏ ਜੁਰਮਾਨੇ ਤੇ ਫਿਲਹਾਲ ਰੋਕ ਲਗਾ ਦਿੱਤੀ ਹੈ ਤੇ ਅਧਿਕਾਰੀਆਂ ਨੂੰ ਤਿੰਨ ਹਫ਼ਤਿਆਂ ਦਾ ਆਖਰੀ ਮੌਕਾ ਦਿੱਤਾ ਹੈ। ਹੁਣ ਮਾਮਲਾ ਨੌਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਮੁੜ ਸੁਣਿਆ ਜਾਵੇਗਾ। ਜਸਟਿਸ ਸ਼ਰਮਾ ਨੇ ਕਿਹਾ ਕਿ ਅਦਾਲਤ ਕਿਸੇ ਅਧਿਕਾਰੀ ਨੂੰ ਸਜ਼ਾ ਦੇ ਕੇ ਖੁਸ਼ ਨਹੀਂ ਹੁੰਦੀ, ਪਰ ਹੁਕਮਾਂ ਨੂੰ ਵਾਰ-ਵਾਰ ਨਜ਼ਰਅੰਦਾਜ਼ ਕਰਨ ਤੇ ਸਖਤ ਕਦਮ ਚੁੱਕਣੇ ਪੈਂਦੇ ਨੇ। ਅਦਾਲਤ ਨੇ ਕਿਹਾ ਕਿ ਕਈ ਮੌਕਿਆਂ ਦੇ ਬਾਵਜੂਦ ਅਧਿਕਾਰੀ ਨਾ ਤਾਂ ਤਸੱਲੀ ਬਖਸ਼ ਰਿਪੋਰਟ ਦੇ ਸਕੇ, ਨਾ ਹੀ ਯਕੀਨੀ ਕਾਰਵਾਈ ਕਰ ਸਕੇ। ਹੁਣ ਕੋਰਟ ਨੇ ਸਾਫ਼ ਕਰ ਦਿੱਤਾ ਕਿ ਅਗਲੀ ਤਾਰੀਖ ਤੇ ਅਮਲ ਨਾ ਹੋਇਆ ਤਾਂ ਇਹ ਮਾਮਲਾ ਸਿੱਧਾ ਹੁਕਮ ਅਦੂਲੀ ਦੀ ਸਖਤ ਕਾਰਵਾਈ ਦੀ ਦਿਸ਼ਾ 'ਚ ਜਾਵੇਗਾ। ਇਸ ਤੋਂ ਇਲਾਵਾ ਇੱਕ ਹੋਰ ਮਾਮਲੇ ਦੇ ਵਿੱਚ ਦੱਖਣੀ ਥਾਈਲੈਂਡ 'ਚ ਹੜ੍ਹਾਂ ਕਾਰਨ ਮਰਨ ਵਾਲਿਆਂ ਦੀ ਗਿਣਤੀ ਘੱਟੋ-ਘੱਟ ਇੱਕ ਸੌ ਪੰਤਾਲੀ ਹੋ ਗਈ ਅਤੇ ਪੂਰੇ ਖੇਤਰ 'ਚ ਤਬਾਹੀ ਸਪਸ਼ਟ ਹੋ ਗਈ ਹੈ। ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਆਫਤ ਰੋਕਥਾਮ ਵਿਭਾਗ ਨੇ ਕਿਹਾ ਕਿ ਬਾਰਾਂ ਦੱਖਣੀ ਸੂਬਿਆਂ 'ਚ ਭਾਰੀ ਮੀਂਹ ਕਾਰਨ ਆਏ ਹੜ੍ਹਾਂ ਨੇ ਬਾਰਾਂ ਲੱਖ ਤੋਂ ਵੱਧ ਪਰਿਵਾਰ ਤੇ ਛੱਤੀ ਲੱਖ ਲੋਕ ਪ੍ਰਭਾਵਿਤ ਕੀਤੇ ਨੇ। ਸਰਕਾਰੀ ਬੁਲਾਰੇ ਸ਼੍ਰੀ ਪੌਂਗ ਨੇ ਬੈਂਕਾਕ ਵਿੱਚ ਇੱਕ ਨਿਊਜ਼ ਕਾਨਫਰੰਸ 'ਚ ਦੱਸਿਆ ਕਿ ਹੜ੍ਹਾਂ ਕਾਰਨ ਅੱਠ ਸੂਬਿਆਂ 'ਚ ਇੱਕ ਸੌ ਪੰਤਾਲੀ ਲੋਕ ਮਾਰੇ ਗਏ ਨੇ, ਜਿਨ੍ਹਾਂ 'ਚੋਂ ਸੌਂਖਲਾ ਸੂਬੇ 'ਚ ਘੱਟੋ-ਘੱਟ ਇੱਕ ਸੌ ਦਸ ਲੋਕ ਮਾਰੇ ਗਏ ਨੇ। ਉਹਨਾਂ ਕਿਹਾ ਕਿ ਹੜ੍ਹਾਂ ਦੇ ਪਾਣੀ ਦੇ ਘਟਣ ਨਾਲ ਖੋਜ ਤੇ ਬਚਾਅ ਕਾਰਜਾਂ ਨੂੰ ਸਫਲਤਾ ਮਿਲ ਰਹੀ ਹੈ। ਪਾਣੀ ਦਾ ਪੱਧਰ ਘਟਣ ਤੋਂ ਬਾਅਦ ਸੌਂਖਲਾ ਸੂਬੇ 'ਚ ਮੌਤਾਂ ਦੀ ਗਿਣਤੀ ਵੱਧ ਗਈ ਹੈ। ਰਿਪੋਰਟਾਂ ਅਨੁਸਾਰ ਬਚਾਅ ਕਰਮਚਾਰੀ ਰਿਹਾਇਸ਼ੀ ਖੇਤਰਾਂ ਤੱਕ ਪਹੁੰਚਣ ਦੇ ਯੋਗ ਹੋ ਗਏ ਨੇ, ਜੋ ਪਹਿਲਾਂ ਡੁੱਬ ਗਏ ਸਨ। ਵੱਡੀ ਗਿਣਤੀ 'ਚ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ, ਜਿਸ 'ਚ ਦੱਖਣੀ ਸ਼ਹਿਰ ਦਾ ਸਭ ਤੋਂ ਵੱਡਾ ਹਾਟ ਯਾਈ ਵੀ ਸ਼ਾਮਿਲ ਹੈ। ਆਫਤ ਵਿਭਾਗ ਦੀ ਰਿਪੋਰਟ ਅਨੁਸਾਰ ਕੁਝ ਥਾਵਾਂ ਤੇ ਉੱਚ ਪੱਧਰ ਅਜੇ ਵੀ ਬਣਿਆ ਹੋਇਆ। ਮੌਸਮ ਵਿਭਾਗ ਨੇ ਕਿਹਾ ਕਿ ਦੱਖਣ 'ਚ ਮੀਂਹ ਘਟ ਗਿਆ, ਪਰ ਕੁਝ ਖੇਤਰਾਂ ਲਈ ਗਰਜ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ।